ਇਸ ਸਮੇਂ ਦੀ ਵੱਡੀ ਤੇ ਐਮ ਖਬਰਾਂ ਸਾਂਝੀ ਕਰਦੇ ਪਹਿਲਾਂ ਤੋਂ ਦਸਤੀ ਦੇ ਸਮੇਂ ਸੇ ਖੜੇ ਆ ਪਠਾਨਕੋ ਡੀਸੀ ਕਲੈਕਸਿਸ ਫਰਦ ਕੇਂਦਰ ਦੇ ਵਿੱਚ ਜਿੱਥੇ ਫਰਦ ਕੇਂਦਰ ਦੇ ਪਾਸ ਪੈਂਡ ਸ਼ਡੂਲ ਹਟਾਲ ਕੀਤੀ ਗਈ ਹੈ ਪਰ ਪੈਂਡ ਡੋਨਰ ਹਟਾਲ ਹੈ ਇਹ ਬੰਨਾਂ ਦਾ ਵੀ ਕਹਿਣਾ ਹੈ ਕਿ ਕੋਈ ਵੀ ਨੈਸ਼ਨ ਵੀ ਸੈਲਰੀ ਨਹੀਂ ਦਿੱਤੀ ਜਾਏਗੀ ਤੇ ਉਸ ਮੋੜੇ ਦਾ ਜੀ ਇੱਥੇ ਇੱਕ ਹੜਤਾਲ ਕੀਤੀ ਗਈ ਹੈ ਪਰ ਉਹਨਾਂ ਦਾ ਵੀ ਕਹਿਣਾ ਹੈ ਜਿਸ ਨੇ ਹੜਤਾਲ ਅਨਮਿਤੀ ਹੜਤਾਲ ਕੀਤੀ ਗਈ ਹੈ ਅਗਰ ਜੇ ਸਾਡੀ ਮੰਗਾਂ ਪੂਰੀਆਂ ਨਹੀਂ ਹੋਈਆਂ ਸਾਡਾ ਸ਼ਹਿਰ ਜਿਹੜਾ ਹੋਰ ਤਿੱਖਾ ਹੋਏਗਾ ਲਗਾਤਾਰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ ਕਾਊਂਟਰਾਂ ਦੀ ਵਿਖੋ ਜਿਹੜੇ ਖਾਲੀ ਕਾਊ ਕਹਣਾ ਵੀ ਕਹਣਾ ਹੈ ਸਰਕਾਰ ਨੂੰ ਮਾ ਕਿਤੇ ਜੇ ਸਾਡੀ ਮੰਗਾ ਪੂਰੀ ਨਹੀਂ ਹੋਈਆਂ ਜਿਹੜਾ ਸਾਡਾ ਸ਼ਿਕਾਇਤ ਹੋਰ ਵੀ ਤਖਾ ਕੀਤਾ ਜਾਏਗਾ ਚਲੋ ਗੱਲਬਾਤ ਕਰਦੇ ਆ ਇੱਥੋਂ ਦੇ ਕਰਮਚਾਰੀਆਂ ਨਾਲ ਕੀ ਕਹਣਾ ਉਹਨਾਂ ਦਾ ਮੈਂ ਸ਼ਮੀ ਸੁਨੋਤਰਾ ਹਲਚਲ ਪੰਜਾਬ ਦੀ ਪਠਾਨਕੋਟ ਹਾਂਜੀ ਨਮਸਕਾਰ ਜੀ ਮੈਂ ਕਰਨ ਕਾਮ ਤੇ ਡੀਐਮ ਫਰਦਗੇਂਦਰ ਜ਼ਿਲ੍ਹਾ ਪਠਾਨਕੋਟ ਤੋਂ ਹਾਂ ਦੇਖੋ ਮੈਡਮ ਅਸੀਂ ਨਾ ਪਿਛਲੇ ਸਾਡੇ ਆਪਰੇਟਰ ਸੇ ਲਗਾਤਾਰ ਫਰਦਾਨਾ ਕੰਮ ਕਰ ਰਹੇ ਨੇ ਪਿਛਲੇ 18-18 ਸਾਲ ਤੋਂ ਜਦੋਂ ਦਾ ਸਰਕਾਰ ਨੇ ਪ੍ਰੋਜੈਕਟ ਸ਼ੁਰੂ ਕੀਤਾ ਹੈ ਕਿ ਉਹਨੂੰ ਪਿਛਲੇ ਸਾਲ ਤੋਂ ਸਾਨੂੰ 31 ਦਸੰਬਰ 2024 ਤੋਂ ਪ੍ਰੋਬਲਮਜ਼ ਆ ਰਹੀਆਂ ਨੇ ਕਿ ਇੱਕ ਸਾਡਾ ਕੰਟਰੈਕਟਰ ਜਿਹੜਾ ਵਾਦਾ ਕੋਈ ਨਹੀਂ ਕੀਤਾ ਗਿਆ ਜਦੋਂ ਕਿ ਸਰਕਾਰ ਸਾਡੇ ਕੋਲ ਲਗਾਤਾਰ ਕੰਮ ਕਰਵਾ ਰਹੀ ਆ ਇਹ ਵਾ ਨਾ ਵਰਕਿੰਗ ਡੇ ਤੋਂ ਆਂਦੇ ਆਂਦੇ ਆ ਛੁੱਟੀਆਂ ਵਾਲੇ ਦਿਨ ਵੀ ਸੈਟਰਡੇ ਸੰਡੇ ਵੀ ਕਦੇ ਕਦੇ ਰਾਤ ਨੂੰ 12:00 1:00 ਵਜੇ ਵੀ ਸਾਨੂੰ ਕਾਲ ਕਰਕੇ ਬੁਲਾਇਆ ਜਾਂਦਾ ਆ ਪਰ ਜੇ ਹੁਣ ਸਾਡੀ ਸੈਲਰੀ 31 ਅਕਤੂਬਰ 2024 ਤੋਂ ਬਾਅਦ ਸਾਡੀ ਸੈਲਰੀ ਦੋ ਦੋ ਮਹੀਨੇ ਬਾਅਦ ਇੱਕ ਇੱਕ ਮਹੀਨੇ ਦੀ ਸੈਲਰੀ ਦਿੱਤੀ ਜਾਂਦੀ ਆ ਦੋ ਮਹੀਨੇ ਫਿਰ ਸਾਨੂੰ ਵੇਟ ਕਰਾਇਆ ਜਾਂਦਾ ਇੱਕ ਮਹੀਨੇ ਦੀ ਸੈਲਰੀ ਦਿੱਤੀ ਜਾਂਦੀ ਆ ਜਿਹਦੇ ਕਰਕੇ ਅਸੀਂ ਹੁਣ ਪਰੇਸ਼ਾਨ ਹੋ ਚੁੱਕੇ ਆ ਸਾਡੀ ਹੁਣ ਅਪ੍ਰੈਲ 2025 ਅਤੇ ਮਈ 2025 ਦੀ ਸੈਲਰੀ ਅਜੇ ਤੱਕ ਸਾਨੂੰ ਪੇ ਨਹੀਂ ਕੀਤੀ ਗਈ ਇਹ ਅਸੀਂ ਕੋਈ ਵੀ ਸਰਕਾਰ ਦੇ ਦਵਾਰੇ ਜਾਂ ਕਿਸੇ ਪੋਲੀਟੀਕਲ ਅਫਸਰਾਂ ਪੋਲੀਟੀਕਲੀ ਦਵਾਰੇ ਅਸੀਂ ਕੋਈ ਗੱਲ ਕਰਦੇ ਆ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਾਨੂੰ ਹੁਣ ਮਜਬੂਰੀ ਵਿੱਚ ਸਾਈ ਕਲਮ ਛੋੜ ਹੜਤਾਲ ਤੇ ਆਏ ਆ ਤਾਕੀ ਸਾਡੀ ਕੋਈ ਗੱਲ ਸੁਣੇ ਸਾਡੇ ਡਿਸਾਈਡ ਕੀਤਾ ਜਾਵੇ ਕਿ ਸਾਡਾ ਫਿਊਚਰ ਕੀ ਹੈ ਤੇ ਸਾਨੂੰ ਪੇਮੈਂਟ ਕੌਣ ਕਰੂਗਾ ਸਾਡੀ ਸੈਲਰੀ ਕੌਣ ਦੇਊਗਾ ਅਸੀਂ ਕੰਪਨੀ ਦੇ ਅੰਦਰ ਆ ਜਾਂ ਸਰਕਾਰ ਸਰਕਾਰ ਸਾਡੇ ਡਾਇਰੈਕਟ ਅੰਦਰ ਆ ਕਿਉਂਕਿ ਸਰਕਾਰ ਸਾਡੇ ਕੋਲ ਕੰਮ ਕਰਵਾ ਰਹੀ ਹੈ ਕਹਿ ਰਹੀ ਹੈ ਤੁਸੀਂ ਕੰਮ ਕਰੋ ਜੇ ਅਸੀਂ ਸਰਕਾਰ ਕੋ ਸੈਲਰੀ ਮੰਗਦੇ ਆ ਉਹ ਕਹਿੰਦੇ ਤੁਸੀਂ ਉਹ ਕੰਪਨੀ ਦੇ EMPLOYEES ਇਸ ਕੰਪਨੀ ਕੋ ਜਾਣੇ ਆ ਤੇ ਕੰਪਨੀ ਸਾਨੂੰ ਕਹਿੰਦੀ ਹੈ ਕਿ ਤੁਸੀਂ ਸਾਨੂੰ ਸਰਕਾਰ ਪੇਮੈਂਟ ਨਹੀਂ ਕਰਦੀ ਪਈ ਇਸ ਲਈ ਅਸੀਂ ਇਸ ਕਨਫਿਊਜ਼ਨ ਦੇ ਵਿੱਚ ਅਸੀਂ ਹੁਣ ਅੱਜ ਤੋਂ 3 ਤਰੀਕ ਤੋਂ ਕੱਲ ਡੀਸੀ ਸਾਹਿਬ ਮਾਨਯੋਗ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਸੀ ਕਿ ਅਸੀਂ ਸਟ੍ਰਾਈਕ ਕਲਮ ਚੋਟ ਸਟ੍ਰਾਈਕ ਤੇ ਪੀਸਫੁਲੀ ਬੈਠ ਕੇ ਇਹ ਆਪਣਾ ਪ੍ਰੋਟੈਸਟ ਦਰਜ ਕਰ ਪਠਾਨਕੋਟ ਦੇ ਵਿੱਚ ਇਸ ਵੇਲੇ 23 ਆਪਰੇਟਰ ਮੁਲਾਜ਼ਮ ਕੰਮ ਕਰ ਰਹੇ ਨੇ ਜਿੱਥੇ-ਜਿੱਥੇ ਤਹਿਸੀਲਾਂ ਨੇ ਉੱਥੇ ਸਾਰੇ ਸਾਡੇ ਫਰਦ ਦੇ ਅੰਦਰ EMPLOYEES ਨੇ ਜਿਹੜਾ ਅਸੀਂ ਫਰਦਾਂ ਦੀ ਸਰਵਿਸ ਦਿੰਨੇ ਆ ਫਰਦਾਂ ਦੀ ਸਰਵਿਸ ਦੇ ਨਾਲ ਨਾਲ ਆਨਲਾਈਨ ਮਿਊਟੇਸ਼ਨਾਂ ਦਾ ਕੰਮ ਹੈ ਐਂਟਰੀ ਦਾ ਕੰਮ ਪ੍ਰਿੰਟਿੰਗ ਦਾ ਕੰਮ ਜਮ੍ਹਾਂਬੰਦੀਆਂ ਦਾ ਕੰਮ ਤੇ ਬਿਲਕੁਲ ਬਿਲਕੁਲ ਮੈਡਮਸ ਸੈਟਰਡੇ ਸੰਡੇ ਤੇ ਅਸੀਂ ਕਰਦੇ ਕਰਦੇ ਆ ਕਰੋਨਾ ਦੇ ਪੀਰੀਅਡ ਦੇ ਦੌਰਾਨ ਸਾਡੇ EMPLOYEES ਨੇ ਜਿੱਥੇ ਜਿੱਥੇ ਸ਼ੈਲਟਰ ਹੋਮ ਬਣੇ ਹੋਏ ਸੀ ਪੂਰੇ ਪੰਜਾਬ ਦੇ ਵਿੱਚ ਜਿੱਥੇ ਕਵਾਰਨਟਾਈਨ ਕੀਤੇ ਸੀ ਉਥੇ ਉਹਨਾਂ ਫੀਲਡ ਦੇ ਵਿੱਚ ਜਾ ਕੇ ਸਾਡੇ ਪ੍ਰੈਕਟਿਸ ਨੇ ਫਰਦੇਗੰਦਰ ਦੇ অপারেਟਰਾਂ ਜਾ ਕੇ ਉਹਨਾਂ ਦੇ ਲਿਸਟਾ ਤਿਆਰ ਕੀਤੀਆਂ ਉਹਨਾਂ ਨੂੰ ਰਾਸ਼ਨ ਬਚਾਇਆ ਉਹਨਾਂ ਫੀਲਡ 'ਚ ਕੰਮ ਕੀਤਾ ਜਦੋਂ ਕਿ ਉਸ ਟਾਈਮ ਦੇ ਉੱਤੇ ਸਾਨੂੰ ਸਿਰਫ ਅਕਸਰਾ ਦੇ ਘਰੋਂ ਬੈਠੇ ਬੈਠੇ ਆਰਡਰ ਆਉਂਦੇ ਹੁੰਦੇ ਸੀ ਤੇ ਫਰਦੇਗੰਦਰ ਦੇ EMPLOYEES ਉੱਥੇ ਆਨ ਫੀਲਡ ਜਾ ਕੇ ਕੰਮ ਕਰਦੇ ਸੀ ਇਸ ਤੋਂ ਅੱਗੇ ਜਾ ਕੇ ਜਿਵੇਂ ਮੈਂ ਗੱਲ ਕਰਦਾ ਹਰ ਵਾਰੀ ਫਰਦੇਗੰਦਰ ਦੇ অপারেਟਰਾਂ ਦੀ ਡਿਊਟੀ ਇਲੈਕਸ਼ਨ ਦੇ ਵਿੱਚ ਲੱਗਦੀ ਆ ਜਦੋਂ ਕਿ ਸਾਡਾ ਇਹ ਸਾਡੇ ਜੋਬ ਸਕੋਪ ਤੋਂ ਬਾਹਰ ਦੇ ਕੰਮ ਆ ਪਰ ਫਿਰ ਵੀ ਸਾਡੇ ਇਲੈਕਸ਼ਨ ਡਿਊਟੀ ਸਾਨੂੰ ਦਿੰਦੇ ਆ ਆਟਾ ਦਾਲ ਦੀ ਸਕੀਮ ਦੇ ਕੋਈ ਵੀ ਪਾਲਿਸੀ ਆਂਦੀ ਆ ਉਹਦੇ ਵਿੱਚ ਸਾਡੇ ਫਰਦਗਿੰਦਰ ઓਪਰੇਟਰ ਦੀ ਡਿਊਟੀ ਲਗਾਈ ਜਾਂਦੀ ਆ ਤੇ इवन ਜਦੋਂ ਵੀ ਕੋਈ ਗਰਦੋਰੀਆਂ ਦਾ ਕੰਮ ਹੁੰਦਾ ਆ ਸਾਨੂੰ ਨਹੀਂ ਆਂਦਾ ਸਾਨੂੰ ਪ੍ਰੈਸ਼ਰਾਈਜ਼ ਕਰਕੇ ਕੰਮ ਕਰਾਇਆ ਜਾਂਦਾ ਪਰ ਅਸੀਂ ਕਦੀ ਵੀ ਸਰਕਾਰ ਦੇ ਹੁਕਮਾਂ ਦੀ ਅਵੇਲਨਾਂ ਨਹੀਂ ਕੀਤੀ ਹਮੇਸ਼ਾ ਵੱਧ ਚੜ ਕੇ ਸਰਕਾਰ ਦਾ ਸਾਥ ਦਿੱਤਾ ਆ ਇਹ ਜਿਹੜੀ ਹੜਤਾਲ ਪੈਂਡੌਨ ਤੁਹਾਡੇ ਵੱਲੋਂ ਕੀਤੀ ਗਈ ਕਿੰਨੇ ਸਮੇਂ ਤੇ ਲਈ ਕੀਤੀ ਗਈ ਇਹ ਜਦੋਂ ਤੱਕ ਸਾਨੂੰ ਸਾਡੇ ਫਿਊਚਰ ਬਾਰੇ ਜਾਂ ਸੈਲਰੀ ਸਾਡੀ ਸੈਲਰੀ ਬਾਰੇ ਨਹੀਂ ਦੱਸਿਆ ਜਾਂਦਾ ਹੋਂ ਤੱਕ ਇਹ ਸ਼ਾਂਤੀਪੂਰਕ ਪੈਂਡੌਨ ਸਟ੍ਰਾਈਕਲ ਵੀ ਰਹੇ ਜੀ ਉਹਨਾਂ ਵਾਸਤੇ ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਉਹਨਾਂ ਦੀ ਪਰੇਸ਼ਾਨੀ ਦੇ ਲਈ ਕਿਉਂਕਿ ਅਸੀਂ ਵੀ ਉਹਨਾਂ ਦੇ ਧੀਆ ਪੁੱਤਰਾ ਵਾਂਗੀਆਂ ਪਰ ਇਹ ਸਮਾਂ ਸਾਡਾ ਫਿਊਚਰ ਡਿਸਾਈਡ ਕਰਨ ਦਾ ਹੈ ਉਹਨਾਂ ਅੱਗੇ ਵੀ ਅਸੀਂ ਅਪੀਲ ਕਰਦੇ ਹਾਂ ਕਿ ਸਾਡਾ ਸਾਥ ਦਿਓ ਸਾਰੇ ਲੋਕ ਸਾਡੀ ਇਸ ਜਾਇਜ਼ ਮੰਗਾਂ ਨੂੰ ਸਰਕਾਰ ਦੇ ਦੁਆਰੇ ਤੱਕ ਉਹ ਵੀ ਪਹਚਾਨ ਦੇ ਸਾਡਾ ਸਾਥ ਦਿਓ ਜੀ देखो जे सरकार ਸਾਡੀ ਗੱਲ ਨਹੀਂ ਸੁਣਦੀ ਤੇ ਅਸੀਂ ਅਸੀਂ ਪੰਜਾਬ ਲੈਵਲ ਤੇ ਡਿਸਾਈਡ ਕਰਾਂਗੇ ਪਹਿਲੇ ਜੋ ਵੀ ਡਿਸੀਜਨ ਹੋਏਗਾ ਉਹ ਦੱਸਿਆ ਜਾਏਗਾ ਮੇਰਾ ਨਾਮ ਹੈ ਪੂਜਾ ਸ਼ਰਮਾ ਮੈਂ ਜ਼ਿਲ੍ਹਾ ਪਠਾਨਕੋਟ ਫਰਦਿਕੰਦਰ ਦੇ ਮੁਲਾਜ਼ਮ ਅਸੀਂ ਸਾਰੇ ਤੇ ਅਸੀਂ ਪਿਛਲੇ ਮਾਰਚ ਅਪ੍ਰੈਲ ਮਹੀਨੇ ਤੋਂ ਲਗਾਤਾਰ ਕੰਮ ਕਰਦੇ ਆ ਰਹੇ ਹਾਂ ਤੇ ਹਲੇ ਤੱਕ 2-3 ਮਹੀਨੇ ਹੋ ਗਏ ਸਾਨੂੰ ਤਨਖਾਹ ਨਹੀਂ ਮਿਲੀ ਤੇ ਇਸ ਵੇਲੇ ਅਸੀਂ ਸਾਰਾ ਕੰਮ ਅੱਜ ਬੰਦ ਕਰ ਬੰਦ ਕਰ ਦਿੰਦਾ ਮਤਲਬ ਕਰਕੇ ਬੰਦੇ ਬੈਠੇ ਹੋਏ ਆ ਕਿ ਹੁਣ ਅਲੂ ਇੱਥੇ ਸਮੇਂ ਤੱਕ ਅਸੀਂ ਕੰਮ ਨਹੀਂ ਕਰਨਾ ਜਦ ਤੱਕ ਉਹ ਅਸਵਾਸ਼ਨ ਨਹੀਂ ਆ ਜਾਂਦਾ ਤਨਖਾਹ ਮੰਗਾ ਹੀ ਆ ਕਿ ਪ੍ਰੇਟਰਨ ਉਹਨਾਂ ਦੀ ਤਨਖਾਹ ਦਿੱਤੀ ਜਾਏ ਤੇ ਉਹ ਜਦ ਤੱਕ ਕਿ ਉਹ ਆਪਣੇ ਮਤਲਬ ਪਹਿਲਾਂ ਲਿਖਾ ਕੰਮ ਤੇ ਆ ਸਕਣ ਦੁਬਾਰਾ ਆਪਣੇ ਕੰਮ ਸ਼ੁਰੂ ਕਰ ਸਕਣ ਇਹ ਮੰਗਾ ਸਾਡੀਆਂ ਤੇ ਸਾਡੀ ਤਨਖਾਹਾਂ ਦਿੱਤੀਆਂ ਜਾਣ ਟਾਈਮ ਇਹ ਪੂਰੇ ਪੰਜਾਬ ਦੀ ਹੈ ਤੇ ਇਹ ਹੁਣ ਇੱਥੇ ਸਮੇਂ ਤੱਕ ਸਤਨ ਮਤਲਬ ਕਿ ਸੜਕ ਹੜਤਾਲ ਇਸ ਤਰ੍ਹਾਂ ਜਾਰੀ ਰਹੇਗੀ ਸਟੈਪ ਤੇ ਹੀ ਹੈ ਮੈਮ ਕਿ ਅਸੀਂ ਕੰਮ ਨਹੀਂ ਕਰਾਂਗੇ ਕਲਮਛੋੜ ਹੜਤਾਲ ਹੀ ਹੈ ਸਾਡੀ ਸਾਡੇ ਵੱਲੋਂ ਤੱਕ ਜਦ ਤੱਕ ਤੁਹਾਨੂੰ ਨਹੀਂ ਸਾਡੀ ਤਨਖਾਹ ਵਗੈਰਾ ਲਾਜ਼ਮਾਨੀ ਨਹੀਂ ਆ ਸਕਦੀ ਇਹਨਾਂ ਨੂੰ ਹਰ ਕੋਈ ਆਪਣੇ ਘਰੋਂ ਪੈਟਰੋਲ ਪਕਵਾ ਕੇ ਆ ਰਿਹਾ ਹੈ ਮਤਲਬ ਨਹੀਂ ਆਪਣੀ ਆਪਣੀਆਂ ਸਕੂਟੀਆਂ 'ਚ ਕੋਈ ਕਿਰਾਇਆ ਖਰਚ ਕੇ ਆ ਰਿਹਾ ਹੈ ਹਰ ਇੱਕ ਨੂੰ ਮਤਲਬ ਪ੍ਰੋਬਲਮ ਹੋ ਰਹੀ ਹੈ ਨਾ ਉਹ کافی ਟਾਈਮ ਹੋ ਗਿਆ ਇਸ ਕਰਕੇ ਹੀ ਮੰਗ ਹੈ ਕਿ ਸਾਰੇ ਤਨਖਾਹ ਟਾਈਮ 'ਤੇ ਉਸ ਸਰਕਾਰ ਨੂੰ ਪਾ ਦੇਵੇ ਤੇ ਅਸੀਂ ਆਪਣਾ ਕੰਮ ਦੁਬਾਰਾ ਜਾਰੂ ਮਤਲਬ ਸੁਚਾਰੂ ਰੂਪ 'ਚ ਜਾਰੀ ਰੱਖੀਏ ਧੰਨਵਾਦ